ਬਿਨਾਂ ਸੀਟ ਬੈਲਟ, ਬਿਨਾਂ ਡਰਾਈਵਿੰਗ ਲਾਇਸੈਂਸ, ਬਿਨਾਂ ਆਰਸੀ ਆਪਣਾ ਚਲਾਨ ਕੱਟ ਰਹੇ ਹਾਂ। ਹੋਰ ਇੱਕ ਬੇਨਤੀ ਕਰਨੀ ਚਾਹੁੰਦਾ ਕਿ 1 ਅਗਸਤ ਤੋਂ ਨਵਾਂ ਕਾਨੂੰਨ ਆਪਣੇ ਲਾਗੂ ਹੋ ਚੁੱਕਿਆ ਆ। ਉਹਦੇ 'ਚ ਕੋਈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਕੋਈ ਡਰਾਈਵ ਕਰਦਾ ਹੈ, ਚਾਹੇ ਕਾਰ ਹੈ ਜਾਂ ਮੋਟਰਸਾਈਕਲ ਹੈ, ਉਹਨੂੰ 25,000 ਰੁਪਈਆ ਜੁਰਮਾਨਾ ਤੇ ਨਾਲ ਉਹਦੇ ਮਾਪਿਆਂ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ। ਸਰ, ਉਹਨਾਂ ਦੇ ਕੋਈ ਵੀ ਬਲੈਕ ਫਿਲਮ ਜਾਂ ਬਲੈਕ ਜਾਲੀ ਲਗਾ ਕੇ ਕੋਈ ਸਾਨੂੰ ਨਾਕੇ ਤੇ ਮਿਲਦਾ, ਅਸੀਂ ਜੀ ਉਹਦਾ ਮੌਕੇ ਦਾ ਜਾਂ ਆਰਟੀਏ ਦਾ ਚਲਾਨ ਕਰਦੇ ਹਾਂ ਜੀ ਉਹਦਾ। ਇੱਕ ਕਾਨੂੰਨ ਵੇਖੋ ਕਿ ਸਰ ਸਾਰਿਆਂ ਵਾਸਤੇ ਇੱਕੋ ਵਾ।
ਆਏ ਦਿਨ ਗੁਰੂ ਨਗਰੀ ਦੇ ਵਿੱਚ ਜੋ Traffic ਪੁਲਿਸ ਵੱਲੋਂ ਲਗਾਤਾਰ ਜਿਹੜੀ ਗੁਰੂ ਨਗਰੀ ਦੇ ਵਿੱਚ ਸਖਤੀ ਜਿਹੜੀ ਕੀਤੀ ਗਈ ਆ, ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਨੋਵਲਟੀ ਚੌਂਕ ਵਿਖੇ। ਤਾਂ ਦੱਸ ਦਈਏ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਜੋ ਨਾਕੇਬੰਦੀ ਹੈ ਦੁਬਾਰਾ ਕੀਤੀ ਗਈ ਆ, ਕਿਉਂਕਿ ਜੋ ਨਵੇਂ ਕਾਨੂੰਨ ਆਉਣ ਤੋਂ ਬਾਅਦ ਤਾਂ ਕਿਤੇ ਨਾ ਕਿਤੇ ਹਦਾਇਤਾਂ ਜਿਹੜੀਆਂ ਖਾਸ ਤੌਰ ਦੇ ਉੱਤੇ Traffic ਪੁਲਿਸ ਨੂੰ ਜਿਹੜੀਆਂ ਦਿੱਤੀਆਂ ਗਈਆਂ ਨੇ ਕਿ ਜਿਹੜੇ ਛੋਟੇ ਬੱਚੇ ਨੇ, ਅਗਰ ਸਕੂਲ 'ਚ ਪੜ੍ਹਦੇ ਨੇ ਜਾਂ 18 ਸਾਲ ਤੋਂ ਘੱਟ ਨੇ, ਅਗਰ ਉਹ ਕੋਈ ਐਕਟਿਵਾ ਜਾਂ ਮੋਟਰਸਾਈਕਲ ਚਲਾਉਂਦੇ ਨੇ ਤਾਂ ਉਹਨਾਂ ਦੇ ਜੋ ਚਲਾਨ ਦੀ ਗੱਲ ਕਰ ਲਈਏ ਤਾਂ 25,000 ਤੱਕ ਦਾ ਜੁਰਮਾਨਾ ਪਲੱਸ ਉਹਨਾਂ ਦੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਜਿਹੜੀ ਆ ਦਿੱਤੀ ਜਾਏਗੀ। ਤਾਂ ਇਹ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰੇ। ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੀਆਂ ਜੋ ਡਿੱਗੀ ਆ ਜੋ ਉਹ ਵੀ ਖੋਲ ਕੇ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਆ। ਕੱਲੇ ਕੱਲੇ ਅਗਰ ਉਸ ਸ਼ਖਸ ਨੂੰ ਖਿਲਾਰਿਆ ਜਾ ਰਿਹਾ ਜਿਸ ਤੇ ਵੀ ਅਗਰ ਪੰਜਾਬ ਪੁਲਿਸ ਨੂੰ ਸ਼ੱਕ ਜਾਂਦਾ ਹੈ, ਤਾਂ ਇਹ ਵਿਸ਼ੇਸ਼ ਨਾਕੇਬੰਦੀ ਅੱਜ ਗੁਰੂ ਨਗਰੀ ਦੇ ਵਿੱਚ ਕੀਤੀ ਗਈ ਆ। ਤਾਂ ਉੱਥੇ ਹੀ ਜੇਕਰ ਅਸੀਂ ਪੂਰੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦੇ ਇਨਰ ਜਾਂ ਆਊਟਰ ਪੁਆਇੰਟਸ ਦੀ ਗੱਲ ਕਰੀਏ, ਤਾਂ ਕੱਲੇ ਕੱਲੇ ਜਗ੍ਹਾ ਦੇ ਉੱਤੇ ਜੋ ਇਹੋ ਜਿਹੇ ਵੱਡੇ ਨਾਕੇਬੰਦੀ ਕਰਕੇ ਜੋ ਹਰ ਕਿਸੇ ਨੂੰ ਖਿਲਾਰ ਕੇ ਤਾਂ ਉਸ ਦਾ ਜਿਹੜਾ ਇੱਥੇ ਚਲਾਨ ਕੱਟਿਆ ਜਾ ਰਿਹਾ। ਤੇ ਅਗਰ ਕਿਸੇ ਵੱਲੋਂ ਜੋ ਰੂਲ ਦੀ ਵਰਤੋਂ ਠੀਕ ਤਰੀਕੇ ਨਹੀਂ ਕੀਤੀ ਜਾਂਦੀ, ਅਗਰ ਕੋਈ ਰੂਲ ਤੋੜਦਾ ਹੈ, ਤਾਂ ਉਸ ਦਾ ਚਲਾਨ ਦੇ ਨਾਲ ਨਾਲ ਜੋ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾਂਦੀ ਹੈ। ਤਾਂ ਨਾਲ ਇਹ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਕਾਪੀ ਦੇ ਨਾਲ ਜਿਹੜਾ ਚਲਾਨ ਕੱਟਿਆ ਜਾ ਰਿਹਾ, ਉਸ ਦੇ ਨਾਲ ਨਾਲ ਜਿਹੜਾ ਆਨਲਾਈਨ ਮਸ਼ੀਨ ਵੀ ਜਿਹੜੀ ਹੈ ਇੱਥੇ ਰੱਖੀ ਗਈ ਹੈ ਕਿ ਜੇਕਰ ਕਿਸੇ ਕੋਲੋਂ ਕੈਸ਼ ਪੈਸੇ ਨਹੀਂ ਗਏ ਤਾਂ ਆਨਲਾਈਨ ਚਲਾਨ ਵੀ ਉਸ ਦਾ ਇੱਥੇ ਕੱਟਿਆ ਜਾ ਰਿਹਾ। ਸਾਡੇ ਨਾਲ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਕਿਸ ਤਰੀਕੇ ਦੇ ਨਾਲ ਜਿਹੜੀ ਹੁਣ ਸਖਤੀ ਦੀ ਜੇਕਰ ਅਸੀਂ ਗੱਲ ਕਰ ਲਈਏ ਗੁਰੂ ਨਗਰੀ ਦੇ ਵਿੱਚ ਆਏ ਦਿਨ, ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਰੂਲ ਵੀ ਚੇਂਜ ਹੋਏ ਨੇ, ਜਿਹੜਾ ਨਵਾਂ ਕਾਨੂੰਨ ਆਇਆ, ਨਵੇਂ ਕਾਨੂੰਨ ਦੇ ਤਹਿਤ ਕਾਫੀ ਸਖਤੀ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲੀ ਹੈ, ਤਾਂ ਅੱਜ ਤੁਸੀਂ ਇੱਥੇ ਨਾਕਾ ਲਗਾਇਆ, ਤਾਂ ਇਸ ਨਾਕੇ ਦੌਰਾਨ ਕੀ ਖਾਸ ਹਦਾਇਤਾਂ ਹੈਗੀਆਂ ਨੇ?
ਜੀ, ਅੱਜ ਅਸੀਂ ਨਾਵਲਟੀ ਚੌਂਕ ਤੇ ਨਾਕਾ ਲਗਵਾਇਆ, ਸਪੈਸ਼ਲ ਨਾਕਾ ਲਗਾਇਆ ਹੋਇਆ ਇਹ ਬਾ ਹੁਕਮ ਸੀਪੀ ਸਾਹਿਬ ਵੱਲੋਂ ਜੀ। ਇਹਦੇ 'ਚ ਅਸੀਂ ਆਪਣਾ ਬਿਨਾਂ ਸੀਟ ਬੈਲਟ, ਬਿਨਾਂ ਡਰਾਈਵਿੰਗ ਲਾਇਸੈਂਸ, ਬਿਨਾਂ ਆਰਸੀ ਆਪਣਾ ਚਲਾਨ ਕੱਟ ਰਹੇ ਹਾਂ। ਤੇ ਇੱਕ ਮੈਂ ਸ਼ਹਿਰ ਵਾਸੀ ਨੂੰ ਹੋਰ ਇੱਕ ਬੇਨਤੀ ਕਰਨੀ ਚਾਹੁੰਦਾ ਕਿ 1 ਅਗਸਤ ਤੋਂ ਨਵਾਂ ਕਾਨੂੰਨ ਆਪਣੇ ਲਾਗੂ ਹੋ ਚੁੱਕਿਆ ਆ। ਉਹਦੇ 'ਚ ਕੋਈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਕੋਈ ਡਰਾਈਵ ਕਰਦਾ ਹੈ, ਚਾਹੇ ਕਾਰ ਹੈ ਜਾਂ ਮੋਟਰਸਾਈਕਲ ਹੈ, ਉਹਨੂੰ 25,000 ਰੁਪਈਆ ਜੁਰਮਾਨਾ ਤੇ ਨਾਲ ਉਹਦੇ ਮਾਪਿਆਂ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ ਜੀ। ਤੇ ਇਸ ਕਰਕੇ ਮੈਂ ਸ਼ਹਿਰ ਵਾਸੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਕੋਈ ਵੀ ਵਹੀਕਲ ਦੇਣ ਤੋਂ ਗੁਰੇਜ਼ ਕਰੋ ਜੀ।
ਤਾਂ ਸਰ, ਜਿਸ ਤਰੀਕੇ ਦੇ ਨਾਲ ਜੋ ਬੱਚੇ ਨੇ ਸਕੂਲ ਦੇ ਜਾਂ ਕਾਲਜ ਦੀ ਗੱਲ ਕਰ ਲਈ ਜਾਂ 18 ਸਾਲ ਤੋਂ ਜਿੰਨੇ ਵੀ ਘੱਟ ਜੋ ਨੌਜਵਾਨ ਹੈਗੇ ਨੇ, ਬੱਚੇ ਬੱਚੀਆਂ ਹੈਗੇ ਨੇ, ਤਾਂ ਅਕਸਰ ਮੋਟਰਸਾਈਕਲ, ਐਕਟਿਵਾ ਲੈ ਕੇ ਜੋ ਆ ਕਾਲਜ ਜਾਂਦੇ ਨੇ, ਤਾਂ ਕਿ ਉਹਨਾਂ ਦੇ ਚਲਾਨ ਖਾਸ ਤੌਰ ਦੇ ਉੱਤੇ ਕੱਟੇ ਜਾਣਗੇ, ਉਹਨਾਂ ਨੂੰ ਜੁਰਮਾਨਾ ਪਏਗਾ?
ਨਹੀਂ ਜੀ, ਉਹਨਾਂ ਵਾਸਤੇ ਅਸੀਂ ਤੇ ਪ੍ਰੋਪਰ ਬੱਚਿਆਂ ਦੇ ਸਕੂਲ ਵਿੱਚ ਅਸੀਂ ਆਪਣਾ ਸੈਮੀਨਾਰ ਲਾ ਰਹੇ ਹਾਂ, ਉਹਨਾਂ ਨੂੰ ਇਸ ਕਾਨੂੰਨ ਬਾਰੇ ਜਾਣੂ ਕਰਾ ਰਹੇ ਹਾਂ ਜੀ ਉਹਨਾਂ ਨੂੰ। ਤੇ ਫਿਲਹਾਲ ਉਹਨਾਂ ਦੇ ਚਲਾਨ ਨਹੀਂ ਕੱਟੇ ਜਾ ਰਹੇ, ਅਜੇ ਉਹਨਾਂ ਜਾਣੂ ਕਰਾ ਰਹੇ ਹਾਂ ਸਰ ਉਹਨਾਂ ਨੂੰ।
ਤਾਂ ਸਰ, ਵਿਸ਼ੇਸ਼ ਤੌਰ ਦੇ ਉੱਤੇ ਜੋ ਕਿ ਗੁਰੂ ਨਗਰੀ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਜਿਹੜੇ ਆ ਈ ਰਿਕਸ਼ਾ ਵੀ ਚਲਾਉਂਦੇ ਨੇ ਜਾਂ ਲੋਕ, ਤਾਂ ਕਿ ਇਹਨਾਂ ਦੇ ਵੀ ਕਾਗਜ਼ ਵਗੈਰਾ ਜਾਂ ਇਹਨਾਂ ਦੇ ਉੱਤੇ ਵੀ ਜਿਹੜੀ ਪ੍ਰੋਪਰ ਚੈਕਿੰਗ ਕਰਕੇ ਇਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ?
ਜੀ, ਇਹ ਜਿਹੜੇ ਈ ਰਿਕਸ਼ਾ, ਇਹ ਵੀ ਪਿਛਲੇ ਟਾਈਮ ਦੇ ਵਿੱਚ ਅਸੀਂ ਕਮ ਸੇ ਕਮ 30-35 ਬੰਦ ਕੀਤੀਆਂ ਨੇ, ਜਿਹੜੀਆਂ ਪੁਲਿਸ ਲਾਈਨ ਸਾਡੀ ਟ੍ਰੈਫਿਕ 'ਚ ਲੱਗੀਆਂ ਹੋਈਆਂ ਨੇ ਜਾਂ ਬਿਨਾਂ ਪੇਪਰਾਂ ਤੋਂ ਜਿਹੜੀ ਚੱਲ ਰਹੀਆਂ ਨੇ ਜੀ।
ਤਾਂ ਸਰ, ਜਿਸ ਤਰੀਕੇ ਦੇ ਨਾਲ ਇਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਾਂਗਾ ਕਿ ਇਹ ਜਿੱਦਾਂ ਕਿ ਨੌਜਵਾਨਾਂ ਨੂੰ ਖਿਲਾਰਿਆ ਜਾ ਰਿਹਾ ਇੱਥੇ, ਤਾਂ ਕੀ ਇਹਨਾਂ ਦੇ ਪੇਪਰਸ ਚੈੱਕ ਕੀਤੇ ਜਾ ਰਹੇ ਆ ਜਾਂ ਸਿੱਧਾ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ ਜੀ, ਇਹਨਾਂ ਦੇ ਪਹਿਲਾਂ ਹੀ ਪੇਪਰ ਚੈੱਕ ਕਰਾਂਗੇ, ਇਹਨਾਂ ਦੇ ਡਰਾਈਵਿੰਗ ਲਾਇਸੈਂਸ, ਆਰਸੀ, ਪੋਲੂਸ਼ਨ, ਇੰਸ਼ੋਰੈਂਸ ਵਗੈਰਾ ਚੈੱਕ ਕਰਾਂਗੇ ਜੀ। ਜੋ ਜੋ ਘੱਟ ਹੋਏਗਾ ਉਹ ਆਪਣਾ ਫੈਂਸ ਲਾ ਕੇ ਤੇ ਚਲਾਨ ਕਰਾਂਗੇ ਜੀ ਇਹਨਾਂ ਦਾ।
ਸਰ, ਇੱਕ ਖਾਸ ਤੌਰ ਦੇ ਉੱਤੇ ਜੋ ਗੁਰੂ ਨਗਰੀ ਦੇ ਵਿੱਚ ਕਿਉਂਕਿ ਜੋ ਇੱਕ ਵੀਆਈਪੀ ਕਲਚਰ ਹਾਲੇ ਵੀ ਉਸੇ ਤਰੀਕੇ ਹੈਗਾ, ਕਿਉਂਕਿ ਜੋ ਲੋਕ ਨੇ ਕਿਤੇ ਨਾ ਕਿਤੇ ਪਾਰਟੀਬਾਜ਼ੀ ਕਰਦੇ ਨੇ, ਆਪਣੀ ਪਾਰਟੀਆਂ ਦੇ ਸਟਿੱਕਰ ਲਗਾ ਲੈਂਦੇ ਨੇ, ਸ਼ੀਸ਼ੇ ਕਾਲੇ ਕਰਾ ਲੈਂਦੇ ਨੇ ਗੱਡੀਆਂ ਦੇ, ਤਾਂ ਕੀ ਉਹਨਾਂ ਦੇ ਉੱਤੇ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹਨਾਂ ਦੇ ਕੋਈ ਵੀ ਬਲੈਕ ਫਿਲਮ ਜਾਂ ਬਲੈਕ ਜਾਲੀ ਲਗਾ ਕੇ ਕੋਈ ਸਾਨੂੰ ਨਾਕੇ ਤੇ ਮਿਲਦਾ, ਅਸੀਂ ਜੀ ਉਹਦਾ ਮੌਕੇ ਦਾ ਜਾਂ ਆਰਟੀਏ ਦਾ ਚਲਾਨ ਕਰਦੇ ਹਾਂ ਜੀ ਉਹਦਾ। ਇੱਕ ਕਾਨੂੰਨ ਵੇਖੋ ਕਿ ਸਰ ਸਾਰਿਆਂ ਵਾਸਤੇ ਇੱਕੋ ਵਾ, ਇਹਦੇ ਵਾਸਤੇ ਕੋਈ ਕਿਸੇ ਨੂੰ ਆਪਣਾ ਗੁੰਜਾਇਸ਼ ਨਹੀਂ ਆ ਕਿ ਕੋਈ ਨੂੰ ਆਪਾਂ ਛੱਡਾਂਗੇ ਜਾਂ ਕਿਸ ਤਰ੍ਹਾਂ ਜੀ।
ਤਾਂ ਜੇਕਰ ਕੋਈ ਕਿਉਂਕਿ ਇੱਕ ਪੁਰਾਣੀ ਜੋ ਕਹਿ ਸਕਦੇ ਹਾਂ ਕਿ ਇੱਕ ਰਵਾਇਤ ਚੱਲੀ ਆ ਰਹੀ ਹੈ ਕਿ ਕੋਈ ਲੋਕ ਅਗਰ ਕਿਸੇ ਨੂੰ ਖਿਲਾਰਦੇ ਆ ਤਾਂ ਫੋਨ ਕੰਨ ਨੂੰ ਲਗਾਇਆ ਜਾਂਦਾ ਹੈ ਕਿ ਮੇਰਾ ਮਾਮਾ ਪੁਲਿਸ 'ਚ ਆ, ਮੇਰਾ ਚਾਚਾ ਪੱਤਰਕਾਰ ਆ ਜਾਂ ਮੰਤਰੀ ਆ, ਤਾਂ ਉਹਨਾਂ ਲਈ ਕੀ ਕਾਨੂੰਨ ਹੈਗਾ?
ਵੇਖੋ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਆਪਾਂ ਦੱਸ ਚੁੱਕਾ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ, ਚਾਹੇ ਕੋਈ ਪੁਲਿਸ ਅਫਸਰ ਦਾ ਬੇਟਾ, ਚਾਹੇ ਕਿਸੇ ਆਪਣੇ ਨੇਤਾ ਦਾ ਬੇਟਾ ਹੈ, ਜਿਹੜਾ ਕੋਈ ਆਪਣੇ ਗਲਤੀ ਕਰੇਗਾ ਉਹਦਾ ਚਲਾਨ 100% ਹੋਏਗਾ ਜੀ।
ਤਾਂ ਸਰ, ਇੱਕ ਇਹ ਤੁਹਾਡੀ ਗੱਡੀਆਂ ਦੇ ਉੱਤੇ ਜਿਹੜੇ ਕੈਮਰੇ ਲਗਾਏ ਗਏ ਨੇ, ਮੈਂ ਤਸਵੀਰਾਂ ਤੁਹਾਡੇ ਨਾਲ ਇਹ ਪੰਜਾਬ ਪੁਲਿਸ ਦੀ ਗੱਡੀਆਂ ਦੀ ਵੀ ਸਾਂਝੀਆਂ ਕਰ ਦੇਣਾ ਚਾਹੂੰਗਾ, ਕਿਉਂਕਿ ਜੋ ਕਿ ਗੁਰੂ ਨਗਰੀ ਦੇ ਵਿੱਚ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਐਸਐਚਓਜ਼ ਹੈਗੇ ਨੇ, ਚਾਹੇ ਉਹ ਥਾਣਿਆਂ ਦੀ ਗੱਲ ਕਰ ਲਈਏ, ਟ੍ਰੈਫਿਕ ਪੁਲਿਸ ਦੀ ਗੱਲ ਕਰ ਲਈਏ, ਤਾਂ ਸਰ ਹਰ ਇੱਕ ਦੀ ਗੱਡੀ ਦੇ ਉੱਤੇ ਜਿਹੜੇ ਹੁਣ ਕੈਮਰੇ ਇੰਸਟਾਲਡ ਕੀਤੇ ਜਾ ਰਹੇ ਨੇ, ਇਸ ਦਾ ਕੀ ਕੀ ਫਾਇਦਾ ਪੰਜਾਬ ਪੁਲਿਸ ਨੂੰ ਜਾਂ ਤੁਹਾਡੇ ਟ੍ਰੈਫਿਕ ਪੁਲਿਸ ਨੂੰ ਮਿਲ ਸਕਦਾ?
ਸਰ, ਇਹਦੇ ਨਾਲ ਜਿਹੜੇ ਕੈਮਰੇ ਤੁਸੀਂ ਦੇਖ ਸਕਦੇ ਦੋਨੋਂ ਪਾਸੇ ਲੱਗੇ, ਇਹਦਾ ਹੀ ਆਪਣਾ ਜਿਹੜੀ ਡੀਵੀਆਰ ਹੁੰਦੀ ਸਾਡੇ ਕੰਟਰੋਲ ਰੂਮ ਤੇ ਹੁੰਦੀ ਹੈ ਜੀ। ਤੇ ਜਿੱਥੇ ਵੀ ਗੱਡੀ ਲੱਗਦੀ ਹੈ, ਜਿੱਥੇ ਵੀ ਅਸੀਂ ਕੋਈ ਆਪਣਾ ਚਲਾਨ ਕਰਾਂਗੇ, ਉਹ ਸਾਰੀ ਵੀਡੀਓ ਸਾਡੀ ਆਪਣਾ ਇਹਦੇ ਰਿਕਾਰਡ ਹੋਏਗੀ ਇਹਦੇ ਵਿੱਚ।
ਤਾਂ ਸਰ, ਇਸ ਦੇ ਨਾਲ ਨਾਲ ਜਿੱਦਾਂ ਕਿ ਲੋਕ ਪੁਰਾਣਾ ਇਲਜ਼ਾਮ ਲਗਾਉਂਦੇ ਆਏ ਸੀਗੇ ਕਿ ਪੰਜਾਬ ਪੁਲਿਸ ਪੈਸੇ ਖਾਂਦੀ ਆ, ਅਗਰ ਰੋਕਿਆ ਜਾਂਦਾ ਹੈ, ਸਹੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਕਿਸੇ ਨਾ ਕਿਸੇ ਵਿਅਕਤੀ ਵੱਲੋਂ ਆਵਾਜ਼ ਚੱਕੀ ਜਾਂਦੀ ਸੀਗੀ ਕਿ ਇਹ ਪੈਸੇ ਖਾ ਰਹੇ ਨੇ। ਕਿ ਇਹ ਕੈਮਰੇ ਉਹ ਵੀ ਰਿਕਾਰਡ, ਮਤਲਬ ਆਵਾਜ਼ ਉਹ ਵੀ ਰਿਕਾਰਡ ਹੋਏਗੀ ਹੁਣ? ਮਤਲਬ ਇਹ ਸੌਖਾ ਹੋ ਗਿਆ ਕੈਮਰਾ ਲੱਗਣ ਨਾਲ?
ਹਾਂਜੀ ਜੀ, ਬਿਲਕੁਲ ਰਿਕਾਰਡ ਹੋਏਗੀ ਜੀ, ਸਭ ਔਨ ਰਿਕਾਰਡ ਹੋਏਗਾ ਸਰ ਸਾਰਾ।
ਜੀ, ਹੁਣ ਮਤਲਬ ਜਿਹੜੀ ਵੀ ਕਾਰਵਾਈ ਹੋਏਗੀ ਔਨ ਰਿਕਾਰਡ ਹੋਏਗੀ?
ਜੀ ਜੀ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੱਲੀ ਕੱਲੀ ਕਾਰਵਾਈ ਜਿਹੜੀ ਹੈ ਇਹਨਾਂ ਕੈਮਰਿਆਂ ਦੇ ਨਾਲ ਔਨ ਰਿਕਾਰਡ ਕਾਰਵਾਈ ਜਿਹੜੀ ਕੀਤੀ ਜਾਏਗੀ। ਤਾਂ ਇਹ ਵੇਖ ਸਕਦੇ ਹੋ ਕਿ ਆਨਲਾਈਨ ਚਲਾਨ ਜਿਹੜਾ ਇੱਥੇ ਕੱਟਿਆ ਜਾ ਰਿਹਾ ਹੈ ਕਿ ਜਿਨ੍ਹਾਂ ਕੋਲ ਕੈਸ਼ ਪੇਮੈਂਟ ਨਹੀਂ ਹੈਗੀ, ਕੈਸ਼ ਪੈਸੇ ਨਹੀਂ ਹੈਗੇ, ਉਹਨਾਂ ਦਾ ਚਲਾਨ ਇਸ ਤਰੀਕੇ ਦੇ ਨਾਲ ਮਸ਼ੀਨ ਔਨ ਕਰਕੇ ਇਸ ਦੇ ਵਿੱਚ ਆਨਲਾਈਨ ਜਿਹੜਾ ਉਸ ਨੂੰ ਬਾਰਕੋਡ ਦੇ ਕੇ ਤਾਂ ਇੱਥੋਂ ਆਨਲਾਈਨ ਪੇਮੈਂਟ ਜਿਹੜੀ ਆ ਕਰਾਈ ਜਾ ਰਹੀ ਆ। ਤਾਂ ਵਿਸ਼ੇਸ਼ ਤੌਰ ਦੇ ਉੱਤੇ ਸਖਤੀ ਜਿਹੜੀ ਗੁਰੂ ਨਗਰੀ ਦੇ ਵਿੱਚ ਵੱਧਦੀ ਦਿਖਾਈ ਦੇ ਰਹੀ ਹੈ, ਜਿਨ੍ਹਾਂ ਵੱਲੋਂ ਮੂੰਹ ਕਵਰ ਕਰਕੇ ਮੋਟਰਸਾਈਕਲ ਚਲਾਏ ਜਾ ਰਹੇ ਨੇ ਤਾਂ ਉਹਨਾਂ ਦੇ ਵੀ ਚਲਾਨ ਜਿਹੜੇ ਆ ਇੱਥੇ ਕੱਟੇ ਜਾ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਤੇ ਇਹ ਵਿਸ਼ੇਸ਼ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਨੋਵਲਟੀ ਚੌਂਕ ਤੋਂ।
ਰੋਕੋ ਬੱਚੇ, ਰੋਕੋ ਜ਼ਿਆਦਾ ਤੋਂ ਜ਼ਿਆਦਾ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਤੇ ਨਾ ਕਿਤੇ ਬਹਿਸ ਦੇ ਵੀ ਦਿਖਾਈ ਦਿੰਦੇ ਨੇ ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ, ਜਦੋਂ ਪੁਲਿਸ ਕਾਰਵਾਈ ਕਰਦੀ ਹੈ। ਤਾਂ ਵੀਰ ਜੀ, ਤੁਸੀਂ ਕਿੱਥੋਂ ਆ ਰਹੇ ਹੋ? ਮੂੰਹ ਕਵਰ ਕੀਤਾ ਹੈ ਜੀ ਤੁਸੀਂ?
ਮੈਂ ਸਰ ਰਣਜੀਤ ਐਵਨਿਊ ਤੋਂ ਆ ਰਿਹਾ।
ਤਾਂ ਮੂੰਹ ਕਵਰ ਕਰਕੇ ਮੋਟਰਸਾਈਕਲ ਚਲਾ ਰਹੇ ਹੋ?
ਹਾਂਜੀ।
ਮੂੰਹ ਕਵਰ ਕੀਤਾ ਹੈ ਮੋਟਰਸਾਈਕਲ ਚਲਾ ਲੱਗੇ?
ਸਰ, ਉਹ ਘੱਟੇ ਮਿੱਟੀ ਕਰਕੇ, ਇਨਫੈਕਸ਼ਨ ਜੀ ਕਰਕੇ, ਉਹਦੇ ਕਰਕੇ।
ਪਰ ਇਹ ਮਤਲਬ ਕਾਨੂੰਨੀ ਜੁਰਮ ਆ ਜਿਹੜਾ, ਕਿਤੇ ਨਾ ਕਿਤੇ ਹੈਲਮਟ ਲੈਣਾ ਚਾਹੀਦਾ, ਹੈਲਮਟ ਨਹੀਂ ਹੈ।
ਭੰਡਾਰੀ ਭੰਡਾਰੀ ਐਮਰਜੈਂਸੀ ਹੈਗੀ ਆ, ਮੈਂ ਗੱਲ ਕਰਨਾ ਡਾਕਟਰ ਨਾਲ।
ਸ਼੍ਰੀਮਾਨ ਜੀ, ਹੈਲਮਟ ਨਹੀਂ ਪਾਇਆ ਤੁਸੀਂ, ਹੈਲਮਟ ਦਾ ਚਲਾਨ ਕਰਾਂਗੇ।
ਹੈਲਮਟ ਨਹੀਂ ਮਤਲਬ ਜ਼ਰੂਰੀ ਹੈਗਾ ਘੱਟੇ ਮਿੱਟੀ ਨਾਲੋਂ?
ਨਹੀਂ, ਹੈਲਮਟ ਸਰ ਜ਼ਰੂਰੀ ਆ, ਪਾਈਦਾ ਹੈ ਸਰ, ਵੱਡਾ ਹੈਲਮਟ ਵੀ ਹੈਗਾ ਘਰ। ਉਹ ਮੰਮੀ ਐਡਮਿਟ ਹੈਗੀ, ਮੈਨੂੰ ਜੱਪੋ ਬ੍ਰਦਰ ਨੇ ਫੋਨ ਕੀਤਾ, ਮੈਂ ਜਲਦੀ ਜਲਦੀ ਆ ਗਿਆ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਨੌਜਵਾਨ ਨੇ ਉਹਨਾਂ ਵੱਲੋਂ ਇੱਥੇ ਰੋਕ ਕੇ ਕਿਹਾ ਜਾ ਰਿਹਾ ਕਿ ਮੇਰੇ ਮਦਰ ਠੀਕ ਨਹੀਂ ਗਏ, ਲੇਕਿਨ ਪੰਜਾਬ ਪੁਲਿਸ ਅਕਸਰ ਆਪਣੀ ਜਿਹੜੀ ਆ ਸਹੀ ਤਰੀਕੇ ਨਾਲ ਕਾਰਵਾਈ, ਸਹੀ ਤਰੀਕੇ ਨਾਲ ਡਿਊਟੀ ਜਿਹੜੀ ਆ ਨਿਭਾਉਂਦੀ ਦਿਖਾਈ ਦਿੰਦੀ ਆ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰੂ ਨਗਰੀ ਤੋਂ ਕਿ ਜਿੱਥੇ ਕਿ ਹੁਣ ਟ੍ਰੈਫਿਕ ਪੁਲਿਸ ਲਗਾਤਾਰ ਆਪਣੇ ਕਾਫੀ ਚਰਚਾਵਾਂ ਦੇ ਵਿੱਚ ਹੈਗੀ ਆਪਣੇ ਕੰਮ ਕਰਕੇ, ਆਪਣੀ ਡਿਊਟੀ ਕਰਕੇ, ਕਿਉਂਕਿ ਪਹਿਲਾਂ ਜੋ ਪੁਲਿਸ ਹੁੰਦੀ ਸੀਗੀ, ਠੀਕ ਆ, ਪਹਿਲਾਂ ਡਿਊਟੀ ਸੌਖੀ ਹੁੰਦੀ ਸੀਗੀ, ਅਗਰ ਕੋਈ ਵੀ ਹਰ ਦੂਸਰਾ ਬੰਦਾ ਪੁਲਿਸ ਦੇ ਉੱਤੇ ਨਾਮ ਲਗਾ ਦਿੰਦਾ ਸੀਗਾ, ਲੇਕਿਨ ਹੁਣ ਕਿਤੇ ਨਾ ਕਿਤੇ ਗੱਡੀਆਂ ਦੇ ਉੱਤੇ ਕੈਮਰੇ ਲੱਗ ਚੁੱਕੇ ਨੇ, ਜੋ ਸ਼ੋਲਡਰ ਕੈਮ ਜਿਹੜੇ ਨੇ ਉਹ ਵੀ ਇਹਨਾਂ ਨੂੰ ਮਿਲਣੇ ਨੇ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਖਤੀ ਆ ਉਹ ਹੋਰ ਜ਼ਿਆਦਾ ਜਿਹੜੀ ਵੱਧਦੀ ਦਿਖਾਈ ਦੇਗੀ ਹਰ ਕਿਸੇ ਨੂੰ ਖਿਲਾਰ ਕੇ। ਤਾਂ ਇਹ ਗੱਡੀ ਤੁਸੀਂ ਵੇਖ ਸਕਦੇ ਹੋ, ਇਸ ਦੇ ਉੱਪਰ ਜਿਹੜਾ ਹੁਣ ਪੁਲਿਸ ਦਾ ਸਟਿੱਕਰ ਲੱਗਾ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਇੱਕ ਵਾਰ ਤਸਵੀਰ ਸਾਂਝੀ ਕੀਤੀ ਜਾਵੇ। ਜਾਲੀਆਂ ਵੀ ਲੱਗੀਆਂ ਨੇ, ਗੱਡੀ ਦੇ ਉੱਤੇ ਸਟਿੱਕਰ ਵੀ ਲੱਗਾ। ਤਾਂ ਸਰ, ਇਹ ਕੌਣ ਨੇ? ਤਾਂ ਅਗਰ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਤਾਂ ਕੀ ਇਹ ਮੁਲਾਜ਼ਮ ਨੇ, ਕੌਣ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਜੋ ਆਪਣੀ ਗੱਡੀ ਦੇ ਉੱਤੇ ਸਟicker ਲਗਾ ਕੇ ਗੱਡੀ ਡਰਾਈਵ ਕੀਤੀ ਜਾ ਰਹੀ ਹੈ। ਜਾਂ ਤਾਂ ਪੁਲਿਸ ਮੁਲਾਜ਼ਮ ਹੋਵੇ ਤਾਂ ਫਿਰ ਵੀ ਸਟicker ਮੰਨਣ ਤੇ ਆਂਦਾ ਕਿ ਸਟicker ਲਗਾਏ ਨੇ। ਤਾਂ ਸਰ, ਇਹ ਕੌਣ ਨੇ? ਕੀ ਮੁਲਾਜ਼ਮ ਹੈਗੇ ਨੇ?
ਪਤਾ ਨਹੀਂ, ਪਤਾ ਕਰਨਾ ਜੀ।
ਜੀ।
ਹਾਂਜੀ।
ਤਾਂ ਇਹ ਵੀਰ ਜੀ ਬਾਹਰ ਆਏ।
ਹਾਂਜੀ ਜਨਾਬ।
ਤਾਂ ਵੀਰ ਜੀ, ਤੁਸੀਂ ਪੁਲਿਸ 'ਚ ਹੈਗੇ ਹੋ?
ਮੁਲਾਜ਼ਮ ਆ ਜਾਂ ਕੀ ਆ?
ਹਾਂਜੀ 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 ਮੁਲਾਜ਼ਮ।
ਕਿੱਥੇ ਤੈਨਾਤ ਹੈਗੇ ਹੋ?
ਮੈਂ ਪੁਲਿਸ ਲਾਈਨ।
Police line?
ਹਾਂਜੀ ਹਾਂਜੀ।
ਪੁਲਿਸ ਲਾਈਨ 'ਚ ਹੈਗੇ ਹੋ। ਤਾਂ ਕੀ ਕਾਲੇ ਸ਼ੀਸ਼ੇ ਅਲਾਉਡ ਹੈਗੇ ਆ?
ਉਹ ਕੀ ਹੋ ਗਿਆ?
ਨਹੀਂ, ਕਾਲੇ ਸ਼ੀਸ਼ੇ ਅਲਾਉਡ ਹੈਗੇ ਆ?
ਕਾਲੇ ਸ਼ੀਸ਼ੇ ਕਿੱਥੇ ਆ ਵੀਰੇ?
ਭਾਜੀ, ਜਾਲੀਆਂ ਲੱਗੀਆਂ ਹੋਈਆਂ।
ਉਹ ਨਹੀਂ ਨਹੀਂ, ਉਹ ਤੇ ਮਦਰ ਨਹੀਂ ਠੀਕ ਹੈ ਤੇ ਇਸ ਕਰਕੇ ਉਹ ਲੈ ਕੇ ਗਏ।
ਮਦਰ ਨਹੀਂ?
ਮਦਰ ਠੀਕ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਜਾਈਦਾ ਨਾ, ਤਦ ਕੀਤੇ ਹੋਈ ਵੀ ਜਾਲੀਆਂ ਲੱਗੀਆਂ ਹੋਈਆਂ, ਬਾਕੀ ਤਾਂ ਹੋਰ ਨਹੀਂ ਕੁਛ।
ਨਹੀਂ, ਪਰ
ਵੇਖ ਲਓ ਭਾਜੀ।
ਤੁਹਾਡੇ ਕੋਲ ਸਰ ਪਰਮਿਸ਼ਨ ਹੈਗੀ ਹੈ?
ਅਗਰ ਮਦਰ ਨਹੀਂ ਠੀਕ, ਪਰਮਿਸ਼ਨ ਹੈਗੀ ਆ ਕੋਈ ਕਾਲੇ ਸ਼ੀਸ਼ਿਆਂ ਦੀ?
ਡੀਸੀ ਸਾਹਿਬ ਦੀ ਪਰਮਿਸ਼ਨ ਹੈਗੀ ਹੈ ਜੀ? ਗਲਤੀ ਮੰਨਦੇ ਹੋ ਜੀ?
ਹਾਂਜੀ ਹਾਂਜੀ, ਸੌਰੀ।
ਚਲਾਨ ਕਰਵਾਓਗੇ ਹੁਣ ਆਪਣਾ?
ਕਰਵਾ ਲੈਂਦੇ।
ਸੋ ਬਿਲਕੁਲ ਇਹ ਦੇਖ ਸਕਦੇ ਹੋ ਕਿ ਆਪਣੀ ਗਲਤੀ।
ਤਾਂ ਕਿਤੇ ਨਾ ਕਿਤੇ ਬਿਨਾਂ ਪਰਮਿਸ਼ਨ ਤੋਂ ਜਿਹੜਾ ਕਿ ਗੱਡੀ ਚਲਾਉਂਦੇ ਇਸ ਤਰੀਕੇ ਦੇ ਨਾਲ ਕਾਲੇ ਸ਼ੀਸ਼ੇ ਕਰਕੇ ਪੰਜਾਬ ਪੁਲਿਸ ਦਾ ਸਟicker ਲੱਗਾ ਹੋਇਆ, ਤਾਂ ਇਹ ਜੋ ਰੂਲ ਨਾ ਫੋਲੋ ਕਰਕੇ ਜਾਂਦੇ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਪੁਲਿਸ ਵੱਲੋਂ ਹੁਣ ਇਹਨਾਂ ਨੂੰ ਵੀ ਖਿਲਾਰ ਕੇ ਜਿਹੜਾ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਤਾਂ ਇਹ ਖਾਸ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ ਕਿ ਗੁਰੂ ਨਗਰੀ ਦੀ ਪੁਲਿਸ ਹੁਣ ਹੋਰ ਚੌਕਸ ਹੋ ਚੁੱਕੀ ਆ। ਜਿਹੜੀ Traffic ਪੁਲਿਸ ਆ, ਉਹਨਾਂ ਵੱਲੋਂ ਜਿਹੜੀ ਆ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਆ, ਤਾਂ ਕਿਸੇ ਨੂੰ ਵੀ ਜੋ ਬਖਸ਼ਿਆ ਨਹੀਂ ਜਾਏਗਾ। ਤੇ ਵੇਖ ਸਕਦੇ ਹੋ ਕਿ ਜੋ ਵੀ ਐਕਟਿਵਾ ਜੋ ਬਿਨਾਂ ਹੈਲਮਟ ਤੋਂ ਜੋ ਚਲਾਉਂਦਾ ਦਿਖਾਈ ਦਿੰਦਾ, ਤਾਂ ਇਹ ਦੇਖੋ ਕਈ ਲੋਕ ਜ਼ਰੂਰ ਬਹਿਸ ਦੇ ਵੀ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ। ਤਾਂ ਵੀਰ ਜੀ, ਤੁਸੀਂ ਵੀ ਇੱਥੇ ਖਿਲਾਰਿਆ ਗਿਆ, ਤੁਹਾਨੂੰ ਕੀ ਹੈਲਮਟ ਨਹੀਂ ਹੈਗਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਸਰ, ਤੜਕੇ ਤੜਕੇ ਜਿਮ ਤੋਂ ਆਇਆ ਮੈਂ, ਜਿਮ ਤੋਂ ਆਇਆ ਹੁਣੇ ਹੀ ਤੇ ਹੁਣੇ।
ਜਿਮ ਤੋਂ ਅਲਾਉ ਨਹੀਂ ਕਰਦਾ ਜੀ ਜਿਮ?
ਯਾਰ, ਜੇ ਤੜਕੇ ਘਰੋਂ ਆਵਾਂਗੇ ਤੇ ਘਰੋਂ ਥੋੜੀ ਹੈਲਮਟ ਪਾ ਕੇ ਆ ਜਾਂਗੇ। ਕਮਾਲ ਦੇ ਬੰਦੇ ਹੋ ਯਾਰ।
ਤਾਂ ਕੀ ਹੈਲਮਟ ਵੈਸੇ ਜ਼ਰੂਰੀ ਨਹੀਂ ਹੈਗਾ ਕਿ ਅਗਰ ਜੇ ਆਪਾਂ ਘਰੋਂ ਬਾਹਰ ਜਾਈਏ, ਅਗਰ ਚੰਡੀਗੜ੍ਹ ਹੁੰਦਾ ਤਾਂ ਉੱਥੇ ਵੀ ਹੈਲਮਟ ਪਾ ਕੇ ਨਾ ਨਿਕਲਦੇ ਤਾਂ ਤੁਸੀਂ?
ਸਰ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਚਲੋ ਬਾਕੀ।
ਪਰ ਜਿੱਦਾਂ ਤੁਸੀਂ ਕਹਿਣਾ ਕਿ ਸਵੇਰੇ ਸਵੇਰੇ ਮੈਂ ਜਿਮ ਗਿਆ ਤਾਂ ਲੋੜ ਨਹੀਂ ਹੈਗੀ।
ਹਾਂਜੀ, ਕੁਝ ਵੀ ਲੈ ਲਾ, ਆਹ ਜੋ ਆਰਸੀ ਤੇ ਲਿਖਿਆ ਹੋਇਆ ਰਹਿਣ ਦੇ ਯਾਰ, ਜੋ ਆਰਸੀ ਤੇ ਲਿਖਿਆ ਲਿਖ ਦੇਣਗੇ।
ਇਹ ਤੁਸੀਂ ਵੇਖ ਸਕਦੇ ਹੋ। ਤਾਂ ਸਰ, ਉਹਨਾਂ ਵੱਲੋਂ ਕਹਿਣਾ ਕਿ ਜੋ ਆਰਸੀ ਤੇ ਲਿਖਿਆ ਉਹ ਲਿਖ ਲਓ ਤੇ ਨਾਂ ਨਹੀਂ ਦੱਸਦੇ।
ਫਿਰ ਇਨਕਾਰੀ ਲਿਖ ਦਿਆਂਗਾ, ਮੈਂ ਤੇ ਇਹੋ ਹੀ ਕਰ ਸਕਦਾ ਜੀ। ਹਾਂਜੀ, ਜੁਰਮਾਨਾ ਡਬਲ ਹੋ ਜਾਏਗਾ।
ਕੋਈ ਗੱਲ ਨਹੀਂ ਆ।
ਤਾਂ ਕੋਈ ਫਰਕ ਨਹੀਂ ਪੈਂਦਾ ਵੀਰ ਜੀ?
ਨਹੀਂ ਪੈਂਦਾ ਜੀ। ਇਹ ਸਿਸਟਰ ਆ ਮੇਰੇ ਬਾਹਰ ਰਹਿੰਦੇ ਆ, ਫੋਰਨਰ ਆ, NRI ਆ। ਇਹੀ ਲਿਖ ਲਓ ਜੋ ਹੋਏਗਾ ਬਸ। ਚਮਕੌਰ ਸਿੰਘ ਜੀ ਹੈ ਬਹੁਤ।
ਤਾਂ ਇਹ ਤਸਵੀਰਾਂ ਜੋ ਸਾਂਝਾ। ਤਾਂ ਵੀਰ ਜੀ, ਕੀ ਲੱਗਦਾ ਕਿ ਇਦਾਂ ਜੇ ਰੋਕਿਆ, ਜੇ ਕਾਰਵਾਈ ਹੋਈ ਆ ਤਾਂ?
ਜੇ ਅਗਲਾ ਬੰਦਾ ਜਿਮ ਤੋਂ ਆ ਰਿਹਾ, ਕੋਈ ਸਪੋਰਟਸਮੈਨ ਆ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਰੋਕ ਕੇ ਚਲਾਨ ਕਰ ਦੇਣਗੇ।
ਸਰ, ਕੋਈ ਰੀਜ਼ਨ ਦੱਸਿਆ ਰੋਕਣ ਦਾ ਜਾਂ ਚਲਾਨ ਕਾਹਦਾ ਕੱਟਿਆ ਜਾ ਰਿਹਾ ਜੀ?
ਮੈਨੂੰ ਪਤਾ ਹੀ ਨਹੀਂ ਹੈ।
ਉਹਨਾਂ ਨੇ ਕਿਹਾ ਕਿ ਹੈਲਮਟ ਨਹੀਂ ਪਾਇਆ।
ਹੈਲਮਟ ਤੇ ਸਾਰੀ ਦੁਨੀਆ 90% ਤੋਂ ਲੈ ਕੇ, ਜੇ ਕੋਈ ਵੀ ਬੰਦਾ ਹੈਲਮਟ ਦਾ ਵਾਲਾ ਮੈਨੂੰ ਦਿਖਾਈ ਦੇ ਦਿਓ ਇੱਥੇ ਅੰਮ੍ਰਿਤਸਰ ਦੇ ਵਿੱਚ, ਮੈਂ ਮੰਨ ਜਾਵਾਂਗਾ।
ਤੇ ਗੱਲ ਸੋ ਬਿਲਕੁਲ ਦੇਖ ਸਕਦੇ ਹੋ।
ਇਹ ਜੋ ਇਹਨਾਂ ਵੀਰ ਹੋਣਾ ਵੱਲੋਂ ਜ਼ਰੂਰ ਕਿਹਾ ਗਿਆ ਕਿ ਅਗਰ ਕੋਈ ਵੀ ਹੈਲਮਟ ਵਾਲਾ ਮੈਨੂੰ ਦਿਖਾਈ ਦੇ ਗਿਆ ਤਾਂ ਮੈਂ ਮੰਨ ਜਾਊਂਗਾ, ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਪੁਲਿਸ ਨੂੰ ਕਿ ਜੋ ਨਾ ਹੈਗਾ ਉਸ ਦੇ ਆਧਾਰ ਤੇ ਜਿਹੜੀ ਆ ਕਾਰਵਾਈ ਕਰ ਦਿਓ, ਚਲਾਨ ਕੱਢਣਾ ਕੱਢ ਦਿਓ, ਕੋਈ ਫਰਕ ਨਹੀਂ ਪੈਂਦਾ। ਪਰ ਇਹੋ ਜਿਹੇ ਵੀ ਜੋ ਨੌਜਵਾਨੀ ਜੋ ਗੁਰੂ ਨਗਰੀ ਦੀ ਹੈਗੀ ਆ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਐਟੀਟਿਊਡ ਜੋ ਨੌਜਵਾਨਾਂ ਦਾ ਜੋ ਪੁਲਿਸ ਚੱਲ ਰਹੀ ਆ, ਕਿਉਂਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ, ਪਰ ਫਿਰ ਵੀ ਤਾਂ ਕਿੰਨੀ ਏਜ ਹੈਗੀ ਹੈ ਜੀ ਤੁਹਾਡੀ?
19।
19।
ਲਾਇਸੈਂਸ ਬਣਿਆ?
ਹਾਂਜੀ।
ਬਣਿਆ ਲਾਇਸੈਂਸ?
ਹਾਂਜੀ।
ਤਾਂ ਜ਼ਰੂਰ ਲਾਇਸੈਂਸ ਇੱਕ ਵਾਰੀ ਜ਼ਰੂਰ ਆਪਣਾ ਦਿਖਾਓ ਜੀ। ਤੁਹਾਨੂੰ ਪਤਾ ਕਿ ਨਵਾਂ ਕਾਨੂੰਨ ਆਇਆ, ਕਾਰਵਾਈ ਹੋਏਗੀ ਅਗਰ ਜੋ 18 ਸਾਲ ਤੋਂ ਘੱਟ ਹੋਇਆ ਉਹਨੂੰ 25,000 ਰੁਪਇਆ ਜੁਰਮਾਨਾ, 3 ਸਾਲ ਦੀ ਸਜ਼ਾ ਹੋ ਸਕਦੀ ਹੈ ਉਹਦੇ ਪਰਿਵਾਰ ਨੂੰ।
ਪਤਾ ਹੈ ਤੁਹਾਨੂੰ?
ਹਾਂਜੀ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕ ਨੇ ਉਹਨਾਂ ਨੂੰ ਖਿਲਾਰ ਕੇ ਜਿਹੜਾ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲ ਕਰ ਸਕੀਏ।
ਸਾਈਨ ਕਰ ਦਿਓ।
ਤਾਂ ਸਰ, ਕਿਵੇਂ ਵੇਖਦੇ ਹੋ ਕਿ ਜਿੱਦਾਂ ਕਿ ਕਈ ਲੋਕ ਹੁਣ ਜੋ ਕਾਰਵਾਈ ਵੀ ਨਹੀਂ ਕਰਾਉਣਾ ਚਾਹੁੰਦੇ ਤੇ ਕਿਤੇ ਨਾ ਕਿਤੇ ਪੁਲਿਸ ਨਾਲ ਉਲਝਦੇ ਵੀ ਦਿਖਾਈ ਦਿੰਦੇ ਆ, ਉਹਨਾਂ ਦੇ ਉੱਤੇ ਕੀ ਰੂਲ ਰੈਗੂਲੇਸ਼ਨ ਹੈ?
ਨਹੀਂ ਸਰ, ਕਾਰਵਾਈ ਤੇ ਹੋਏਗੀ। ਜੇ ਸਾਨੂੰ ਕੋਈ ਪੇਪਰ ਨਹੀਂ ਦਿਖਾਉਂਦੇ, ਅਸੀਂ ਇਹਨਾਂ ਦੀ ਗੱਡੀ ਬੰਦ ਕਰਾਂਗੇ ਜੀ।
ਤਾਂ ਹੁਣ ਇਹਨਾਂ ਵੀਰਾਂ ਨਾਲ ਇੱਕ ਰਿਕੁਐਸਟ ਕੀਤੀ ਗਈ ਸੀ ਕਿ ਮੈਂ ਜਿਮ ਤੋਂ ਆਇਆ, ਤਾਂ ਸਪੋਰਟਸਮੈਨ ਬੰਦੇ ਦਾ ਇਦਾਂ ਤੁਸੀਂ ਚਲਾਨ ਕੱਟ ਰਹੇ ਹੋ।
ਸਰ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਰਿਹਾ ਸੀਗਾ ਕਿ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜੀ।
ਨਹੀਂ, ਜੋ ਫਸਟ ਟਾਈਮ ਆ, ਫਸਟ ਟਾਈਮ ਤਾਂ ਚਲੋ ਆਪਾਂ ਮਾਫੀ ਵੀ ਕਰ ਹੀ ਸਕਦੇ ਹਾਂ ਰੁਕਣ ਤੇ, ਇਹ ਕੋਈ ਜ਼ਰੂਰੀ ਵੱਡੀ ਗੱਲ ਤਾਂ ਨਹੀਂ ਹੈਗੀ ਸਰ। ਫਸਟ ਟਾਈਮ ਆ, ਫਸਟ ਟਾਈਮ ਤਾਂ ਮਾਫੀ ਵੀ ਦੇ ਸਕਦੇ ਹੋ।
ਤਾਂ ਸਰ, ਕਿਵੇਂ ਵੇਖਦੇ ਹੋ ਕਿ ਕੀ ਜਿੱਦਾਂ ਇਹਨਾਂ ਵੱਲੋਂ ਆਵਾਜ਼ ਚੁੱਕੀ ਗਈ ਹੈ ਕਿ ਇਹਨਾਂ ਦੇ ਕਾਰਵਾਈ ਬਣਦੀ ਹੈ ਜਾਂ ਮਾਫੀ ਬਣਦੀ ਹੈ?
ਨਹੀਂ ਸਰ, ਕਾਰਵਾਈ ਬਣਦੀ ਹੈ ਜੀ। ਇੱਕ ਤਾਂ ਸਾਨੂੰ ਪੇਪਰ ਨਹੀਂ ਕੋਈ ਦੇ ਰਹੇ ਤੇ ਇੱਕ ਸਾਡੇ ਨਾਲ ਆਪਣਾ ਆਰਗੂਮੈਂਟ ਕਰ ਰਹੇ ਨੇ। ਇਹ ਤਾਂ ਸਰ
ਨਵੇਂ ਕਾਨੂੰਨ ਤਹਿਤ ਕਿਹੜੀ ਕਾਰਵਾਈ ਬਣਦੀ ਹੈ?
ਸਰ, ਨਵੇਂ ਕਾਨੂੰਨ ਤਹਿਤ ਸਰ ਇੱਕ ਇਹਨਾਂ ਦਾ ਮਿਸਬਿਹੇਵ ਬਣਦਾ ਤੇ ਬਾਕੀ ਜੇ ਕੋਈ ਪੇਪਰ ਨਹੀਂ ਹੋਏਗਾ ਤੇ ਉਹਦਾ ਕਰੇਗਾ।
ਨਹੀਂ ਹੋਇਆ, ਉਹਨਾਂ ਨੇ ਆਰਸੀ ਮੰਗੀ, ਮੈਂ ਆਰਸੀ ਫੜਾਤੀ ਹੋਈ ਹੈ। ਮੈਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਅਸੀਂ ਮਤਲਬ ਕਿ ਉਹ ਮੈਨੂੰ ਕਹਿੰਦੇ ਕਿ ਅਸੀਂ ਡਾਕੂਮੈਂਟ ਚੈੱਕ ਕਰਵਾਓ। ਮੈਨੂੰ ਇਹ ਨਹੀਂ ਉਹਨਾਂ ਨੇ ਦੱਸਿਆ ਕਿ ਹੈਲਮਟ ਦਾ ਤੁਹਾਡਾ ਚਲਾਨ ਹੋਏਗਾ। ਇਹ ਬਲ ਰੋਂਗ ਆ।
ਸਰ, 90% ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਹੈਲਮਟ ਨਹੀਂ ਪਾ ਰਹੇ, ਸੋ ਉਹਨਾਂ ਦੇ ਵੀ ਚਲਾਨ।
ਉਹ ਇਹਨਾਂ ਦਾ ਵੀ ਇਹੀ ਮੰਗ ਹੈਗੀ ਹੈ ਕਿ ਜੇ ਹੈਲਮਟ ਨਹੀਂ ਪਾਇਆ ਤੇ 90% ਨਹੀਂ ਪਾਇਆ, ਇੱਥੇ ਜਿਹੜਾ ਵੀ ਲੰਘਦਾ ਉਹਨੇ ਹੈਲਮਟ ਨਹੀਂ ਪਾਇਆ।
ਤੇ ਸਰ, ਤੁਹਾਡੇ ਸਾਹਮਣੇ ਆ ਕਿ ਸਾਡੇ ਮੁਲਾਜ਼ਮ ਲੱਗੇ, ਜਿੰਨੇ ਹੈਲਮਟ ਨਹੀਂ ਪਾਇਆ ਉਹਨੂੰ ਅਸੀਂ ਰੋਕ ਕੇ ਉਹਦੇ ਪੇਪਰ ਚੈੱਕ ਕਰਕੇ ਜੇ ਪੇਪਰ ਪੂਰੇ ਆ ਤੇ ਉਹਦਾ ਅਸੀਂ ਸਿਰਫ ਹੈਲਮਟ ਦਾ ਚਲਾਨ ਕਰ ਰਹੇ ਹਾਂ ਜੀ ਉਹਦਾ।
ਤਾਂ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਨਗਰੀ ਦੀ ਜਿਹੜੀ ਜਨਤਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨ ਹੋਰ ਸਖਤ ਹੋ ਰਿਹਾ ਕਿ ਹੈਲਮਟ ਜ਼ਰੂਰੀ ਆ, ਲਾਜ਼ਮੀ ਆ ਹੁਣ?
ਦੇਖੋ ਜੀ, ਹੈਲਮਟ ਦਾ ਸਭ ਤੋਂ ਵੱਧ ਲਾਜ਼ਮੀ ਟੂ ਵੀਲਰ ਵਾਸਤੇ ਕਿ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਏ, ਕੋਈ ਆਪਣਾ ਟੂ ਵੀਲਰ ਆਪਣੇ ਡਿੱਗ ਜਾਂਦਾ ਆ ਤੇ ਹੈਲਮਟ ਜਿਹੜਾ ਉਹ ਤੁਹਾਡੇ ਸਿਰ ਦਾ ਬਚਾਅ ਕਰਦਾ ਜੀ। ਇਹ ਤਾਂ ਇਹਨਾਂ ਨੂੰ ਆਪਣੀ ਸੇਫਟੀ ਵਾਸਤੇ ਪਾਉਣਾ ਹੈ, ਸਾਡੇ ਵਾਸਤੇ ਇਹਨਾਂ ਨੇ ਆਪਣੀ ਸਿਰ ਦੀ ਸੇਫਟੀ ਵਾਸਤੇ ਪਾਉਣਾ ਚਾਹੀਦਾ ਜੀ।
ਤੇ ਵੀਰ ਜੀ, ਤੁਸੀਂ ਹੁਣ ਅੱਗੇ ਤੋਂ ਹੈਲਮਟ ਪਾਓਗੇ?
ਨਹੀਂ।
ਨਹੀਂ?
ਨਹੀਂ।
ਕਾਰਨ?
ਮੈਂ ਟਰਬਨ ਬੰਨ੍ਹਦਾ ਸਰ, ਮੈਂ ਡਿਊਟੀ ਤੇ ਆ। ਮੈਂ ਮਤਲਬ ਕਿ ਜਿਮ ਦੇ ਵਿੱਚ ਮਤਲਬ ਕਿ ਟਰਬਨ ਬੰਨ੍ਹ ਕੇ ਨਹੀਂ ਜਾ ਸਕਦਾ।
ਇਹਨਾਂ ਨੂੰ ਸੋਚਣਾ ਚਾਹੀਦਾ ਹੈਗਾ ਚਲਾਨ ਕੱਟਣ ਤੋਂ ਪਹਿਲਾਂ।
ਤਾਂ ਜੀ ਬਿਲਕੁਲ, ਜਿਵੇਂ ਕਿ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਗੁਰੂ ਨਗਰੀ ਦੇ ਜਿਹੜੇ ਨੌਜਵਾਨ ਨੇ, ਉਹਨਾਂ ਵੱਲੋਂ ਹੁਣ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਨਾਲ ਜ਼ਰੂਰ ਬਹਿਸਿਆ ਵੀ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਟਰਬਨ ਬੰਨ੍ਹਦਾ ਤਾਂ ਠੀਕ ਹੈ, ਟਰਬਨ ਬੰਨ੍ਹਦੇ ਹੋ, ਲੇਕਿਨ ਸਵੇਰ ਵੇਲੇ ਜਿੱਦਾਂ ਕਿ ਹੁਣ ਪੁਲਿਸ ਨੇ ਰੋਕਿਆ ਤਾਂ ਪੁਲਿਸ ਦੇ ਨਾਲ ਜ਼ਰੂਰ ਜੋ ਲੜਦੇ ਵੀ ਦਿਖਾਈ ਦਿੱਤੇ ਨੇ ਕੁਝ ਨੌਜਵਾਨ। ਤਾਂ ਕਿਤੇ ਨਾ ਕਿਤੇ ਕਾਨੂੰਨ ਸਖਤ ਹੋ ਚੁੱਕਿਆ ਗੁਰੂ ਨਗਰੀ ਦਾ। ਤਾਂ ਇਹ ਦੇਖ ਸਕਦੇ ਹੋ ਕਿ ਫੋਨ ਕਲਚਰ ਉਹ ਹਾਲੇ ਵੀ ਹੈਗਾ। ਤਾਂ ਇਸ ਤਰੀਕੇ ਦੇ ਨਾਲ ਕਿਹੜੇ ਫੋਨ ਦੇ ਉੱਤੇ ਜੋ ਆਪਣੇ ਡਾਕੂਮੈਂਟ। ਤਾਂ ਸਰ, ਕੀ ਕਹਿ ਰਹੇ ਨੌਜਵਾਨ ਵੱਲੋਂ, ਕੀ ਕਿਹਾ ਜਾ ਰਿਹਾ ਜੀ?
ਲਾਇਸੈਂਸ ਲਾਇਸੈਂਸ ਪੁੱਤ ਹੈ ਨਹੀਂ ਨਾ, ਸਾਨੂੰ ਹਾਰਡ ਕਾਪੀ ਚਾਹੀਦੀ, ਚਲਾਨ ਹੋਣਾ ਇਹਦਾ।
ਤੁਹਾਡੀ ਏਜ ਕਿੰਨੀ ਹੈ ਜੀ?
22 ਸਾਲ।
22 ਸਾਲ। ਲਾਇਸੈਂਸ ਹੈਗਾ?
ਹਾਂਜੀ।
ਤਾਂ ਹਾਰਡ ਕਾਪੀ ਕਿੱਥੇ ਹੈ
ਹਾਰਡ ਕਾਪੀ ਘਰ ਪਈ, ਉਹ ਸਰਵਿਸ ਕਰਾਈ ਸੀ ਸਰ ਐਕਟਿਵਾ ਦੇ ਸਮਾਨ ਆ ਗਿਆ
ਜੀ?
ਸਾਨੂੰ ਚਾਹੀਦਾ ਨਾ, ਅਸੀਂ ਚਲਾਨ ਕਰਨਾ ਵਾ।
ਸਮਾਨ।
ਤਾਂ ਕਿਤੇ ਨਾ ਕਿਤੇ ਸਖਤੀ ਜਿਹੜੀ ਆ ਦਿਨੋਂ ਦਿਨ ਵੱਧਦੀ ਜਾ ਰਹੀ ਆ ਗੁਰੂ ਨਗਰੀ ਦੇ ਵਿੱਚ। ਤਾਂ ਜਿਹੜਾ ਵੀ ਕੋਈ ਰੂਲ ਫੋਲੋ ਨਹੀਂ ਕਰਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਹੁਣ ਪੰਜਾਬ ਪੁਲਿਸ ਵੱਲੋਂ ਇੱਥੇ ਕੀਤੀ ਜਾ ਰਹੀ ਆ। ਤਾਂ ਕੁਝ ਨੌਜਵਾਨ ਜ਼ਰੂਰ ਬਹਿਸ ਦੇ ਵੀ ਦਿਖਾਈ ਦਿੱਤੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਹੈਲਮਟ ਨਹੀਂ ਪਾਉਣਗੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਕਾਰਵਾਈ ਕਰਕੇ ਜਿਹੜਾ ਇੱਥੋਂ ਨੌਜਵਾਨਾਂ ਨੂੰ ਭੇਜਿਆ ਜਾ ਰਿਹਾ। ਹਾਲਾਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਸਪੋਰਟਸਮੈਨ ਨੇ, ਜ਼ਰੂਰ ਜਿਮ ਦੇ ਵਿੱਚੋਂ ਵਾਪਸ ਆਏ ਨੇ, ਪਰ ਪੁਲਿਸ ਵੱਲੋਂ ਧੱਕਾ ਕੀਤਾ ਗਿਆ। ਤਾਂ
ਨਹੀਂ, ਉਹਨੂੰ ਮੈਂ ਦੱਸਣਾ ਡੀਐਸਪੀ ਸਾਹਿਬ ਨੂੰ, ਹੱਦ ਨਾ ਹੋ ਗਈ ਦੱਸ ਇਹਨਾਂ ਲਈ।
ਤੁਸੀਂ ਕ੍ਰਿਸਚਨ ਚ ਵੜਨ
ਤੁਸੀਂ ਮਤਲਬ ਕਾਰਵਾਈ ਕਰਾਓਗੇ ਹੁਣ ਪੁਲਿਸ ਤੇ?
ਯੈਸ।
ਕਾਰਨ?
ਕਾਰਨ ਸਰ ਕਿ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਡਾਕੂਮੈਂਟ ਚੈੱਕ ਕਰਵਾਓ, ਇਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਮੈਂ ਚਲਾਨ ਕੱਟਣਾ ਤੁਹਾਡਾ। ਹਾਂ, ਯੈਸ।
ਤਾਂ ਤੁਸੀਂ ਕਿਹਨੂੰ ਮਤਲਬ ਸ਼ਿਕਾਇਤ ਕਰੋਗੇ ਇਹਨਾਂ ਦੀ?
ਸਰ, ਮੈਂ ਆਪਣੇ ਆਫੀਸਰ ਨੂੰ ਸ਼ਿਕਾਇਤ ਕਰਾਂਗਾ।
ਤੁਸੀਂ ਵੀ ਪੁਲਿਸ ਚੋਂ?
ਹਾਂਜੀ, ਮੇਰੇ ਸਾਰੇ ਰਿਸ਼ਤੇਦਾਰ ਪੁਲਿਸ 'ਚ ਆਦੇ, ਮੈਂ ਉਹਨਾਂ ਦਾ ਨਾਮ ਕਿਉਂ ਲਵਾਂਗਾ?
ਪੁਲਿਸ ਚੋਂ ਤੁਸੀਂ?
ਕਿ ਜੋ ਚੀਜ਼ ਗਲਤ ਆ ਤੇ ਗਲਤ ਨੂੰ ਗਲਤੀ ਕਵਾਂਗਾ ਸਰ, ਇਹਨੂੰ ਮੈਂ ਰਾਈਟ ਕਿੱਦਾਂ ਕਹਿ
ਮਤਲਬ ਰਿਸ਼ਤੇਦਾਰੀ ਪੁਲਿਸ ਚ ਆ, ਤਾਂ ਹੁਣ ਉਹਨਾਂ ਨੂੰ ਸ਼ਿਕਾਇਤ ਕਰੋਗੇ ਇਹਨਾਂ ਦੀ?
ਨਹੀਂ, ਮੈਂ ਮਤਲਬ ਕਿ ਇਸ ਚੀਜ਼ ਨੂੰ ਮੈਂ ਮੰਨਦਾ ਗਲਤ ਆ। ਚਲੋ ਜੇ ਮੈਂ ਹੈਲਮਟ ਨਹੀਂ ਪਾਇਆ ਤੇ ਜੇ ਮੈਂ ਜਿਮ ਦੀ ਰਿਕੁਐਸਟ ਕੀਤੀ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਨੂੰ ਮਾਫੀ ਕਰ ਸਕਦੇ ਆ ਇੱਕ ਟਾਈਮ ਤੇ। ਚਲ ਦੱਸੋ ਤੁਸੀਂ ਸਰ।
ਤਾਂ ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ ਇੱਕ ਵਾਰੀ ਵੀ? ਤਾਂ ਇੱਥੇ ਜੋ ਅਧਿਕਾਰੀ ਨੇ, ਅਧਿਕਾਰੀਆਂ ਦੇ ਨਾਲ ਵੀ ਜ਼ਰੂਰ ਇੱਕ ਵਾਰੀ ਗੱਲ ਕਰਦੇ ਆ। ਤਾਂ ਸਰ, ਕਿਵੇਂ ਵੇਖਦੇ ਹੋ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਿਕਾਇਤ ਰਿਕੁਐਸਟ ਜਿਹੜੀ ਹੈ ਇੱਕ ਵਾਰੀ ਉਹਨਾਂ ਨੇ ਕੀਤੀ ਸੀਗੀ, ਲੇਕਿਨ ਤੁਸੀਂ ਨਹੀਂ ਸੁਣੀ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਤੇ ਜਿਹੜੀ ਕਾਰਵਾਈ ਵੀ ਉਹ ਵੀ ਕਰਾਉਣਗੇ। ਹਾਂਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਤੇ ਕਾਰਵਾਈ ਵੀ ਕਰਾਉਣਗੇ।
ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਕਾਰਵਾਈ ਕਰਾਉਣ ਜੀ। ਇਹਨਾਂ ਨੇ ਹੈਲਮਟ ਨਹੀਂ ਪਾਇਆ ਹੋਇਆ, ਇਹਨਾਂ ਦਾ ਚਲਾਨ ਕਰ ਦਿੱਤਾ ਜੀ।
ਸਰ, ਮੈਂ ਰਿਕੁਐਸਟ ਕੀਤੀ ਕਿ ਮੈਂ 5 ਵਜੇ ਦਾ ਜਿਮ ਤੋਂ ਨਿਕਲਿਆ ਆਇਆ।
ਤੁਹਾਨੂੰ ਇਹੀ ਕਿਹਾ ਸੀਗਾ ਸਰ।
ਹਾਂਜੀ, ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਮੈਂ 5 ਵਜੇ ਜਿਮ ਤੋਂ ਆਇਆ ਤੇ ਮੈਂ ਕੀ ਕਰਾਂ ਦੱਸੋ?
ਹਾਂਜੀ।
ਤਾਂ ਹੁਣ ਕਾਰਵਾਈ ਕਰਾਓਗੇ ਤੁਸੀਂ?
ਨਹੀਂ, ਚਲੋ ਕੋਈ ਗੱਲ ਨਹੀਂ ਹੈ, ਸੌਰੀ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਹੁਣ ਪੁਲਿਸ ਨੂੰ ਵੀ ਧਮਕੀ ਜਿਹੜੀ ਆ ਮਿਲਣੀ ਸ਼ੁਰੂ ਹੋ ਚੁੱਕੀ ਆ। ਅਗਰ ਪੁਲਿਸ ਕਾਰਵਾਈ ਕਰਦੀ ਆ ਤਾਂ ਉਹਨਾਂ ਨੂੰ ਧਮਕੀ ਦੇ ਦਿੱਤੀ ਜਾਂਦੀ ਆ ਕਿ ਤੁਹਾਡੇ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਅਸੀਂ ਕਰਾਵਾਂਗੇ, ਸਾਡੇ ਰਿਸ਼ਤੇਦਾਰ ਜਿਹੜੇ ਆ ਪੰਜਾਬ ਪੁਲਿਸ 'ਚ ਹੈਗੇ ਨੇ। ਤਾਂ ਕਿਤੇ ਨਾ ਕਿਤੇ ਇਹ ਟ੍ਰੈਂਡ ਜ਼ਰੂਰ ਬੰਦ ਹੋਣਾ ਚਾਹੀਦਾ। ਜ਼ਰੂਰ ਗੁਰੂ ਨਗਰੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਰੂਲ ਫੋਲੋ ਕਰਨੇ ਚਾਹੀਦੇ ਨੇ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਨੌਜਵਾਨ ਵੱਲੋਂ ਕਿਸ ਤਰੀਕੇ ਦੇ ਨਾਲ ਮਿਸਬਿਹੇਵ ਜਿਹੜਾ ਪੁਲਿਸ ਦੇ ਨਾਲ ਕੀਤਾ ਗਿਆ, ਤਾਂ ਇੱਕ ਧਮਕੀ ਵੀ ਚਲਾਨ ਕੱਟਣ ਤੇ ਦਿੱਤੀ ਗਈ ਆ ਕਿ ਤੁਹਾਡੀ ਸ਼ਿਕਾਇਤ ਜਿਹੜੀ ਆ ਵੱਡੇ ਅਫਸਰਾਂ ਨੂੰ ਕੀਤੀ ਜਾਏਗੀ। ਤਾਂ ਜ਼ਰੂਰ ਇੱਕ ਚੀਜ਼ ਜ਼ਰੂਰ ਲਾਜ਼ਮੀ ਹੈ ਕਿ ਜੋ ਪੁਲਿਸ ਹੈ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸਖਤ ਹੋ ਚੁੱਕੀ ਆ, ਕਾਨੂੰਨ ਸਖਤ ਹੋ ਚੁੱਕੇ ਨੇ, ਗੁਰੂ ਨਗਰੀ ਦੇ ਵਿੱਚ ਹੁਣ ਕਿਸੇ ਨੂੰ ਵੀ ਜਿਹੜਾ ਨਹੀਂ ਬਖਸ਼ਿਆ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।